ਇੱਕ ਵੋਟ ਦੇ ਜਾਓ, ਨਵੀਂ ਰਜਾਈ ਲੈ ਜਾਓ। ਇੱਕ ਵੋਟ ਬਦਲੇ ਨਵੀਂ ਰਜਾਈ। ਆ ਜਾਓ, ਆ ਜਾਓ, ਆ ਜਾਓ ਬਾਈ ਜੀ, ਲੰਘਿਓ, ਲੰਘਿਓ।
ਹਾਂ, ਇਹ ਕਦੋਂ ਸਕੀਮ ਆ ਗਈ ਬਾਈ?
ਇੱਧਰ ਨਾ ਝਾਕੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਈ, ਇਹ ਸਕੀਮ ਕਦੋਂ ਤੋਂ ਲਾਗੂ ਕਰਤੀ? ਸੱਚ ਬੋਲਦਾ ਕਿ ਝੂਠ ਬੋਲਦਾ ਬਾਈ? ਕਦੇ ਤੂੰ ਵੀ ਤਾਂ ਲੀਡਰਾਂ ਵਾਲਾ ਰਾਹ ਫੜ ਲਿਆ।
ਓਏ, ਜਿਵੇਂ ਮੈਂ ਪੁਰਾਣਾ ਗਦੈਲਾ ਲੈ ਕੇ ਨਵਾਂ ਦੇ ਦਿੰਨਾ ਨਾ ਤੁਹਾਨੂੰ ਲੋਕਾਂ ਨੂੰ, ਆਹੀ ਹਾਲ ਲੀਡਰਾਂ ਦਾ। ਇਹ ਪੁਰਾਣੇ ਵਾਅਦੇ ਲੈ ਕੇ ਤੇ ਤੁਹਾਨੂੰ ਨਵੇਂ ਵਾਅਦੇ ਦੇ ਜਾਂਦੇ ਨੇ। ਤੁਸੀਂ ਲੋਕ ਵੀ ਇਹਨਾਂ ਤੋਂ ਠੀਕ ਆਉਨੇ ਹੋ।
ਗਾਰੰਟੀ ਕਿੰਨੀ ਹੁੰਦੀ ਆ ਬਾਈ ਇਹ ਨਵੇਂ ਝੂਠ ਦੀ?
ਉਹ ਗਾਰੰਟੀ ਹੈਗੀ ਆ ਸਿਰਫ ਚੋਣਾਂ ਤੱਕ, ਉਦੋਂ ਬਾਅਦ ਰਜਾਈ ਵੀ ਫਟ ਜਾਂਦੀ ਆ ਤੇ ਗਦੈਲਾ ਵੀ।
ਸਮਝ ਗਿਆ ਬਾਈ, ਰਜਾਈ ਹੋਵੇ ਜਾਂ ਰਾਜਨੀਤੀ, ਫਾਇਦਾ ਵੇਚਣ ਵਾਲੇ ਦਾ ਹੀ ਹੁੰਦਾ। ਚੰਗਾ ਬਾਈ, ਮੈਂ ਚੱਲਿਆ। ਅਸੀਂ ਲੋਕ ਤਾਂ ਛਿੱਤਰ ਖਾਣ ਜੋਗੇ ਹੀ ਰਹਿ ਜਾਂਦੇ ਆ।
ਸੋ ਹਾਂਜੀ ਦੋਸਤੋ, ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਸਟਾਰ ਭੇਜ ਕੇ, ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਵਧਾਓ। ਜਿੰਨੀ ਵੀ ਸਾਡੇ ਨਾਲ ਫੈਮਿਲੀ ਜੁੜੇ ਹੋ, ਤੁਹਾਡੇ ਸਦਕਾ ਹੀ ਅਸੀਂ ਅੱਗੇ ਜਾ ਸਕਦੇ ਹਾਂ। ਤੁਹਾਡੀ ਸਪੋਰਟ ਦੀ ਲੋੜ ਹੈ, ਸਾਰੇ ਮਾਣ ਬਖਸ਼ਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ।